ਹਰੇਕ ਬਸੰਤ ਰੁੱਤ ਨੂੰ ਭਾਈ ਘਨਈਆ ਜੀ ਸੇਵਾ ਸੋਸਾਇਟੀ Khanna ਵੱਲੋਂ "ਰੁੱਖ ਲਗਾਓ ਧਰਤੀ ਬਚਾਓ" ਪਿਛਲੇ ਕਈ ਸਾਲਾਂ ਤੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾ ਕੇ ਆਪਣੇ ਵਾਤਾਵਰਣ ਨੂੰ ਬਚਾ ਸਕੀਏ। ਬਸੰਤ ਰੁੱਤ ਵਿੱਚ ਇਸ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਸੰਸਥਾ ਵੱਲੋਂ ਹਰ
ਤੁਹਾਡਾ ਧੰਨਵਾਦ ਓਮਕਾਰ ਸੱਤੂ ਜੀ, ਤੁਸੀਂ ਮੀਡੀਆ ਕਵਰੇਜ ਕਰਨ ਲਈ ਆਏ ਹੋ। ਦੇਖੋ, ਜਿਵੇਂ ਕਿ ਹਰੇਕ ਸਾਲ ਹੀ ਤੁਸੀਂ ਜਾਣਦੇ ਹੋ, ਸ਼ਹਿਰ ਵਾਸੀ ਜਾਣਦੇ ਆ ਕਿ ਹਰੇਕ ਬਸੰਤ ਰੁੱਤ ਨੂੰ ਆਪਾਂ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ
ਲਗਾਓ ਅ, ਧਰਤੀ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦਾ ਅੱਜ ਆਗਾਜ਼ ਹੋਇਆ ਹੈ।
ਕਲੀਨ ਇੰਡੀਆ ਗ੍ਰੀਨ ਇੰਡੀਆ ਨੂੰ ਮੁੱਖ ਰੱਖਦੇ ਹੋਏ ਜਿਹੜੀ ਪਲਾਂਟੇਸ਼ਨ ਦੇ ਲਈ ਹਰ ਸਾਲ ਇਹ ਨਵੀਂ ਮੁਹਿੰਮ ਚਲਾਉਂਦੇ ਨੇ, ਚਾਹੇ ਵੱਖ-ਵੱਖ ਤਰ੍ਹਾਂ ਦੇ ਕੋਈ ਤਿਉਹਾਰ ਹੋਣ ਜਾਂ ਕੋਈ ਵੀ ਓਕੇਜ਼ਨ ਹੋਏ।
ਰੁੱਖਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਅੱਜ ਆਗਾਜ਼ ਕਰ ਰਹੇ ਹਾਂ, ਸਾਰਾ ਸਾਲ ਕੰਮ ਕਰਨਾ ਹੈ, ਸਾਰੇ ਸਾਲ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਹਰੇਕ ਬਸੰਤ ਰੁੱਤ ਨੂੰ ਭਾਈ ਘਨਈਆ ਜੀ ਸੇਵਾ ਸੋਸਾਇਟੀ Khanna ਵੱਲੋਂ "ਰੁੱਖ ਲਗਾਓ ਧਰਤੀ ਬਚਾਓ" ਪਿਛਲੇ ਕਈ ਸਾਲਾਂ ਤੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ ਕਿ ਵੱਧ ਤੋਂ ਵੱਧ ਰੁੱਖ ਲਗਾ ਕੇ ਆਪਣੇ ਵਾਤਾਵਰਣ ਨੂੰ ਬਚਾ ਸਕੀਏ। ਬਸੰਤ ਰੁੱਤ ਵਿੱਚ ਇਸ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਸੰਸਥਾ ਵੱਲੋਂ ਹਰ ਸਾਲ ਦਸ ਹਜ਼ਾਰ ਰੁੱਖ ਲਗਾਏ ਜਾਂਦੇ ਹਨ। ਇਸ ਸਾਲ ਵੀ ਇਹ ਮੁਹਿੰਮ ਜਾਰੀ ਰਹੇਗੀ, ਜਿਸ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ।
ਦੇਖੋ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਓਮਕਾਰ ਸੱਤੂ ਜੀ, ਤੁਸੀਂ ਮੀਡੀਆ ਕਵਰੇਜ ਕਰਨ ਲਈ ਆਏ ਹੋ। ਦੇਖੋ, ਜਿਵੇਂ ਕਿ ਹਰੇਕ ਸਾਲ ਹੀ ਤੁਸੀਂ ਜਾਣਦੇ ਹੋ, ਸ਼ਹਿਰ ਵਾਸੀ ਜਾਣਦੇ ਆ ਕਿ ਹਰੇਕ ਬਸੰਤ ਰੁੱਤ ਨੂੰ ਆਪਾਂ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਜਿਹੜਾ ਇਹ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਇੱਕ ਡਰਾਈਵ ਦੇ ਚਲਾਈ ਜਾ ਰਹੀ ਹੈ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾ ਕੇ ਆਪਣੇ ਵਾਤਾਵਰਨ ਨੂੰ ਬਚਾ ਸਕੀਏ।
ਉਹ ਕੀ ਹੈ ਵੀ ਬਸੰਤ ਰੁੱਖ ਰੁੱਤ ਤੋਂ ਜਿਹੜਾ ਹੈਗਾ ਇਹ ਆਗਾਜ਼ ਹੋ ਜਾਂਦਾ ਹੈ। ਇਸ ਵਾਰੀ ਇਹ ਆਗਾਜ਼ ਆ ਜਿਹੜਾ ਥੋੜਾ ਲੇਟ ਹੋ ਗਿਆ, ਲੇਕਿਨ ਇਹ ਦੁਬਾਰਾ ਅਸੀਂ ਸ਼ੁਰੂਆਤ ਕੀਤੀ ਹੈ। ਜਿਵੇਂ ਕਿ ਹਰੇਕ ਸਾਲ ਦਸ ਹਜ਼ਾਰ ਰੁੱਖ ਲਗਾਉਂਦੇ ਆ, ਤੇ ਇਸ ਵਾਰ ਵੀ ਇਹ ਜਿਹੜੀ ਪਲਾਂਟੇਸ਼ਨ ਆ ਉਹ ਨਿਰੰਤਰ ਚੱਲੂਗੀ। ਇਹ ਅੱਜ ਉਹਦੇ ਆਪਣੇ ਉਹਨੂੰ ਆਰੰਭਤਾ ਦੇ ਲਈ ਇਹ ਸਾਰਾ ਕਾਰਜ ਇੱਥੇ ਰੱਖਿਆ ਗਿਆ ਜੀ।
ਅੱਜ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਦੇ ਨਿਰਮਲ ਸਿੰਘ ਜੀ, ਦਵਿੰਦਰ ਕੌਰ ਜੀ, ਰਾਹੁਲ ਗਰਗ ਬਾਵਾ ਜੀ ਅਤੇ ਜਤਿੰਦਰ ਜੀ, ਸਾਰੇ ਮਿਲ ਜੁਲ ਕੇ ਸਾਰੀ ਸੰਸਥਾ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ। ਇੱਥੇ ਸਰਕਾਰੀ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਰੁੱਖਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਅੱਜ ਆਗਾਜ਼ ਕਰ ਰਹੇ ਹਾਂ, ਸਾਰਾ ਸਾਲ ਕੰਮ ਕਰਨਾ ਹੈ, ਸਾਰੇ ਸਾਲ ਬੂਟੇ ਲਗਾਉਣੇ ਹੈ। ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ। ਸਾਡੀ ਜਿਹੜੀ ਆਕਸੀਜਨ ਹੈ, ਇਹਨਾਂ ਤੋਂ ਹੀ ਪੈਦਾ ਹੁੰਦੀ ਹੈ। ਕਾਰਬਨ ਡਾਈਆਕਸਾਈਡ ਖਤਮ ਕਰਕੇ ਆਕਸੀਜਨ ਜਿਹੜੀ ਹੈਗੀ ਹੈ, ਇਹਨਾਂ ਬੂਟਿਆਂ ਤੋਂ ਹੀ ਬਣਦੀ ਹੈ। ਅਸੀਂ ਆਪਣੇ ਵਾਤਾਵਰਣ ਨੂੰ ਸ਼ੁੱਧ ਕਰਨ ਲਈ ਸਾਨੂੰ ਬੂਟੇ ਲਗਾਉਣੇ ਬਹੁਤ ਜ਼ਰੂਰੀ ਨੇ ਔਰ ਭਾਈ ਘਨਈਆ ਜੀ ਦਾ ਥੈਂਕਫੁਲ ਆ ਮੈਂ, ਜਿਹੜਾ ਕਿ ਉਹ ਇਹ ਉਪਰਾਲਾ ਕਰਦੇ ਰਹਿੰਦੇ ਨੇ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਖ ਲਗਾਓ ਅ, ਧਰਤੀ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦਾ ਅੱਜ ਆਗਾਜ਼ ਹੋਇਆ ਹੈ ਤੇ ਆਪ ਜੀ ਨੂੰ ਪਤਾ ਹੈ, ਕਾਫੀ ਸਮੇਂ ਤੋਂ ਭਾਈ ਘਨਈਆ ਜੀ ਸੇਵਾ ਸੁਸਾਇਟੀ ਅ, ਹਰ ਵਾਰੀ ਪਲਾਂਟੇਸ਼ਨ ਕਰਦੀ ਹੈ। ਇਸ ਵਾਰ ਵੀ ਇਹਨਾਂ ਨੇ ਇਹ ਪਲਾਂਟੇਸ਼ਨ ਦਾ ਆਗਾਜ਼ ਕੀਤਾ ਆ ਤੇ ਅੱਜ ਰੁੱਖਾਂ ਦਾ ਲੰਗਰ ਵੀ ਲਗਾਇਆ ਗਿਆ ਆ ਤੇ ਸਾਰਿਆਂ ਨੂੰ ਅਪੀਲ ਵੀ ਕਰਦਾ ਆ ਭਾਈ ਘਨਈਆ ਜੀ ਸੇਵਾ ਸੁਸਾਇਟੀ ਕਿ ਆਓ ਆਪਾਂ ਆਪਣੇ ਪੰਜਾਬ ਨੂੰ ਹਰਿਆ ਭਰਿਆ ਕਰੀਏ ਤੇ ਹਰਿਆ ਭਰਿਆ ਕਰਨ ਦੇ ਲਈ ਸਾਡਾ ਸਹਿਯੋਗ ਤੇ ਯੋਗਦਾਨ ਦਿਓ ਤੇ ਜਗ੍ਹਾ ਦੱਸੋ ਜਿੱਥੇ ਤੁਹਾਨੂੰ ਤੁਸੀਂ ਜਗ੍ਹਾ ਅ, ਸਾਨੂੰ ਦੱਸਣੀ ਹੈ, ਅਸੀਂ ਆਪ ਬੂਟਾ ਲਾਵਾਂਗੇ ਤੇ ਤੁਸੀਂ ਉਸ ਦੀ ਪਾਲਣਾ ਪੋਸ਼ਣਾ ਆਪ ਕਰਨੀ ਹੈ ਤੇ ਬਾਕੀ ਹੋਰ ਵੀ ਕੋਈ ਜਿਹੜਾ ਸਹਿਯੋਗ ਹੋਵੇਗਾ ਉਹ ਭਾਈ ਘਨਈਆ ਜੀ ਸੇਵਾ ਸੁਸਾਇਟੀ ਕਰੇਗੀ।
ਪਰੀ ਸਤਿ ਸ਼੍ਰੀ ਅਕਾਲ ਸਾਰੇ ਹੀ ਖੰਨਾ ਨਿਵਾਸੀਆਂ ਨੂੰ। ਜਿਸ ਤਰ੍ਹਾਂ ਕਿ ਅ, ਸਾਡੇ ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਇੱਕ ਬੜੀ ਸੋਹਣੀ ਮੁਹਿੰਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਲਾਈ ਜਾ ਰਹੀ ਹੈ। ਕਲੀਨ ਇੰਡੀਆ ਗ੍ਰੀਨ ਇੰਡੀਆ ਨੂੰ ਮੁੱਖ ਰੱਖਦੇ ਹੋਏ ਜਿਹੜੀ ਪਲਾਂਟੇਸ਼ਨ ਦੇ ਲਈ ਹਰ ਸਾਲ ਇਹ ਨਵੀਂ ਮੁਹਿੰਮ ਚਲਾਉਂਦੇ ਨੇ, ਚਾਹੇ ਵੱਖ-ਵੱਖ ਤਰ੍ਹਾਂ ਦੇ ਕੋਈ ਤਿਉਹਾਰ ਹੋਣ ਜਾਂ ਕੋਈ ਵੀ ਓਕੇਜ਼ਨ ਹੋਏ, ਸਭ ਤੋਂ ਪਹਿਲ ਜਿਹੜਾ ਹੈ ਭਾਈ ਘਨਈਆ ਜੀ ਸੇਵਾ ਸੁਸਾਇਟੀ, ਨਾਮ ਹੀ ਬਹੁਤ ਵੱਡਾ ਇਸ ਸੰਸਥਾ ਦਾ। ਸਾਡੇ ਸਤਿਕਾਰਯੋਗ ਰਾਹੁਲ ਬਾਵਾ ਜੀ, ਜੈ ਮਹਾਕਾਲ ਸੇਵਾ ਮੰਡਲ ਦੇ ਜਿਹੜੇ ਅਧਿਅਕਸ਼ ਨੇ, ਨਾਲ ਉਹਨਾਂ ਦੇ ਨਿਰਮਲ ਸਿੰਘ ਜੀ, ਤੇ ਸਪੈਸ਼ਲੀ ਇਸ ਟਾਊਨ ਦੀ ਜੇ ਮੈਂ ਗੱਲ ਕਰਾਂ, ਵਾਰਡ ਨੰਬਰ ਬਾਰਾਂ, ਨਿਊ ਮਾਡਲ ਟਾਊਨ, ਅਮਲੋਹ ਰੋਡ, Khanna, ਇਹ ਪ੍ਰਾਇਮਰੀ ਸਕੂਲ, ਸੈਕੰਡਰੀ ਸਕੂਲ, ਜੋ ਕਿ ਸਭ ਤੋਂ ਪਹਿਲਾਂ ਸ਼੍ਰੀ ਸੰਤ ਰਾਮ ਜੀ ਸਰਹੱਦੀ, ਮੇਰੇ ਗ੍ਰੈਂਡਫਾਦਰ ਸਾਹਿਬ, ਐਕਸ ਪ੍ਰੈਜ਼ੀਡੈਂਟ ਨਗਰ ਕੌਂਸਲ ਖੰਨਾ ਨੇ ਆਪਣੇ ਸਾਰੇ ਸਾਥੀਆਂ ਦੇ ਨਾਲ, ਪੂਰੀ ਟੀਮ ਦੇ ਨਾਲ ਰਲ ਮਿਲ ਕਰਕੇ ਐਜੂਕੇਸ਼ਨ ਨੂੰ ਮੁੱਖ ਰੱਖਦੇ ਹੋਏ ਸ਼ੁਰੂ ਕੀਤਾ ਸੀ। ਤਾਂ ਉਸ ਮੁਹਿੰਮ ਨੂੰ ਅੱਗੇ ਲੈ ਕੇ ਜਾਂਦੇ ਹੋਏ ਅੱਜ ਇਸ ਸਕੂਲ ਦੇ ਵਿੱਚ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਸਾਡੇ ਟੀਚਰ ਸੰਜੀਵ ਸ਼ਰਮਾ ਜੀ, ਉਹਨਾਂ ਦੇ ਇੱਥੇ ਹੀ ਪ੍ਰਿੰਸੀਪਲ ਬਲਜਿੰਦਰ ਜੀ, ਜੋ ਬੜਾ ਸੋਹਣਾ ਉਪਰਾਲਾ ਕਰਦੇ ਹੋਏ ਹਰ ਵਾਰ ਦੀ ਤਰ੍ਹਾਂ ਜਿਵੇਂ ਲੋਹੜੀ ਫੈਸਟ ਹੁੰਦਾ ਹੈ, ਡਿਫਰੈਂਟ ਡਿਫਰੈਂਟ ਓਕੇਜ਼ਨ ਲਈ ਅਸੀਂ ਵੀ ਇੱਥੇ ਵਿਜ਼ਿਟ ਕਰਦੇ ਹਾਂ।
ਅੱਜ ਦੀ ਮੁਹਿੰਮ ਜਿਹੜਾ ਹੈ ਪਲਾਂਟੇਸ਼ਨ ਨੂੰ ਮੁੱਖ ਰੱਖਦੇ ਹੋਏ ਰੁੱਖ ਲਗਾਓ ਜਿਹੜੀ ਹੈ ਬਹੁਤ ਹੀ ਇੱਕ ਅੱਛੀ ਚੀਜ਼ ਹੈ, ਕਿਉਂਕਿ ਜੇ ਆਪਾਂ ਐਨਵਾਇਰਮੈਂਟ ਨੂੰ ਸੇਫ ਰੱਖਾਂਗੇ, ਐਨਵਾਇਰਮੈਂਟ ਦੇ ਨਾਲ ਪਿਆਰ ਕਰਾਂਗੇ, ਤਾਂ ਹੀ ਅਸੀਂ ਜਿਹੜਾ ਹੈ ਆਪਣੀ ਲਾਈਫ ਦੇ ਵਿੱਚ ਅੱਗੇ ਵਧਾਂਗੇ, ਆਪਣੇ ਫਿਊਚਰ ਨੂੰ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ, ਜਿਵੇਂ ਸਾਡੇ ਅ, ਮੇਰੀਆਂ ਛੋਟੀਆਂ ਭੈਣਾਂ ਖੜੀਆਂ ਨੇ, ਇਹ ਵੀ ਆਪਣੇ ਆਪ ਨੂੰ ਸੇਫ ਫੀਲ ਕਰਨਗੀਆਂ, ਤਾਂ ਕਿ ਇਹਨਾਂ ਦੇ ਆਲੇ ਦੁਆਲੇ ਜਿਹੜੀ ਗ੍ਰੀਨਰੀ ਰਹੇਗੀ ਤਾਂ ਆਬਵੀਅਸ ਹੀ ਗੱਲ ਹੈ we feel safe for the life. Thank you very much, ਧੰਨਵਾਦ।